ਤੇ ਚੰਗਾ ਪੁੰਨ ਖੱਟ ਲੈ ਜੀ, ਬੰਦਿਆ ਤੂੰ ਪਾਰ ਲੰਘਣਾ।
ਗੁਰਦੁਆਰਾ ਤੀਰ ਸਾਹਿਬ, ਇਹ ਉਹ ਪਵਿੱਤਰ ਅਸਥਾਨ ਹੈ ਜੋ ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰਾ ਸਾਹਿਬ ਵਾਲੀ ਸਾਈਡ ਹੈ। ਇੱਥੋਂ ਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤੀਰ ਮਾਰ ਕੇ ਪਤਾਲਪੁਰੀ ਵਾਲਾ ਅਸਥਾਨ ਜੋ ਹੈ ਉਹ ਪ੍ਰਗਟ ਕੀਤਾ ਸੀ। ਇੱਥੋਂ ਸੱਚੇ ਪਾਤਸ਼ਾਹ ਜੀ ਨੇ ਤੀਰ ਚਲਾਇਆ ਤੇ ਜਿੱਥੇ ਜਾ ਕੇ ਸਤਿਗੁਰੂ ਜੀ ਨੇ ਆਖਿਆ ਕਿ ਤੀਰ ਡਿੱਗੇਗਾ, ਉਹ ਗੁਰਦੁਆਰਾ ਪਤਾਲਪੁਰੀ ਸਾਹਿਬ ਪ੍ਰਗਟ ਕੀਤਾ ਸੀ। ਸੋ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਤੀਰ ਸਾਹਿਬ ਜੀ ਦੇ। ਇੱਥੋਂ ਹੀ ਉੱਪਰ ਨੂੰ ਜੋ ਪੌੜੀਆਂ ਤੁਸੀਂ ਦੇਖ ਰਹੇ ਹੋ, ਇਹ ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰਾ ਸਾਹਿਬ ਜੀ ਨੂੰ ਜਾ ਰਹੀਆਂ ਨੇ। ਸੋ ਆਓ ਹੁਣ ਤੁਹਾਨੂੰ ਬਾਬਾ ਗੁਰਦਿੱਤਾ ਜੀ ਦੇ ਅਸਥਾਨ ਦੇ ਵੀ ਦਰਸ਼ਨ ਕਰਾਉਂਦੇ ਹਾਂ ਜੀ।
ਜੀ ਬੰਦਿਆ ਤੂੰ ਪਾਰ ਲੰਘਣਾ।
ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ।
ਏਕ ਨੂਰ ਤੇ ਸਭ ਜਗ ਉਪਜਿਆ।
ਕੌਣ ਭਲੇ ਕੋ ਮੰਦੇ। ਸਤਿਨਾਮ ਸਤਿਨਾਮ ਜੀ, ਵਾਹਿਗੁਰੂ ਸਤਿਨਾਮ ਸਤਿਨਾਮ ਜੀ। ਸਤਿਨਾਮ ਸਤਿਨਾਮ ਜੀ, ਵਾਹਿਗੁਰੂ ਸਤਿਨਾਮ ਸਤਿਨਾਮ ਜੀ।
ਦੁੱਖਾਂ ਵਿੱਚ ਵੀ, ਸੁੱਖਾਂ ਵਿੱਚ ਵੀ।
ਦੁੱਖ ਸੁੱਖ ਵਿੱਚ ਮੈਂ ਲੈਣਾ ਉਹਦਾ ਨਾਂ ਨੀ ਛੱਡਦਾ।
ਮੇਰਾ ਬਾਬਾ ਨਾਨਕ ਕਦੇ ਕਿਸੇ ਦੀ ਬਾਂਹ ਨੀ ਛੱਡਦਾ।
ਮੇਰਾ ਬਾਬਾ ਨਾਨਕ ਕਦੇ ਕਿਸੇ ਦੀ ਬਾਂਹ ਨੀ ਛੱਡਦਾ।
ਦੁੱਖਾਂ ਵਿੱਚ ਵੀ, ਸੁੱਖਾਂ ਵਿੱਚ ਵੀ।
ਸਾਧ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ ਬਾਬਾ ਗੁਰਦਿੱਤਾ ਜੀ। ਧੰਨ ਧੰਨ ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋਈ ਦਿੱਤਾ। ਧੰਨ ਧੰਨ ਬਾਬਾ ਗੁਰਦਿੱਤਾ। ਸੋ ਆਓ ਸਾਧ ਸੰਗਤ ਜੀ, ਆਪਾਂ ਦਰਸ਼ਨ ਕਰੀਏ ਦਰਗਾਹ ਪੀਰ ਸਾਈਂ ਬਾਬਾ ਬੁੱਢਣ ਸ਼ਾਹ ਜੀ ਦੀ ਦਰਗਾਹ ਦੇ। ਆਓ ਆਪਾਂ ਹੁਣ ਦਰਸ਼ਨ ਕਰੀਏ ਜੀ।
ਸਾਧ ਸੰਗਤ ਜੀ, ਆਓ ਦਰਸ਼ਨ ਕਰੀਏ ਗੁਰਦੁਆਰਾ ਸ੍ਰੀ ਹਰਿਮੰਦਰ ਸਾਹਿਬ, ਨੌ ਲੱਖਾ ਬਾਗ, ਜੋ ਕਿ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਆਪਣੇ ਕਰ ਕਮਲਾਂ ਦੇ ਨਾਲ ਇਹ ਬਾਗ ਲਖਵਾਇਆ। ਇੱਥੇ ਫਲਾਂ, ਫੁੱਲਾਂ ਤੇ ਜੜੀਆਂ ਬੂਟੀਆਂ ਦੇ ਦਰਖਤ ਵੀ ਲਗਵਾਏ ਪਾਤਸ਼ਾਹ ਜੀ ਨੇ। ਔਰ ਫਿਰ ਦਸਮ ਪਾਤਸ਼ਾਹ ਜੀ ਨੇ ਇਸੇ ਬਾਗ ਦੇ ਵਿੱਚੋਂ ਹੀ, ਜਦੋਂ ਰਾਜਾ ਦਾਰਾ ਸ਼ਿਕੋਹ ਬਿਮਾਰ ਹੋਇਆ, ਉਸ ਦਾ ਇਲਾਜ ਵੀ ਇਸੇ ਬਾਗ ਦੇ ਵਿੱਚੋਂ ਜੜੀਆਂ ਬੂਟੀਆਂ ਦੇ ਨਾਲ ਉਹਦਾ ਇਲਾਜ ਕੀਤਾ ਗਿਆ। ਬਹੁਤ ਹੀ ਖੁੱਲ੍ਹੀ ਜਗ੍ਹਾ ਦੇ ਵਿੱਚ ਇਹ ਅਸਥਾਨ। ਸੋ ਆਓ ਦਰਸ਼ਨ ਕਰੀਏ, ਜੋ ਕਿ ਗੁਰਦੁਆਰਾ ਹਰਿਮੰਦਰ ਸਾਹਿਬ ਨੌ ਲੱਖਾ ਬਾਗ। ਕਰੋ ਜੀ ਦਰਸ਼ਨ।
ਪ੍ਰਭ ਸ਼ਰਨਾ, ਕੋਟ ਬਿਘਨ ਲਾਥੇ ਪ੍ਰਭ ਸ਼ਰਨਾ, ਪ੍ਰਗਟੇ ਭਲੇ ਸੰਜੋਗਾ। ਕਰ ਇਸ਼ਨਾਨ, ਕਰ ਇਸ਼ਨਾਨ। ਪ੍ਰਭ ਬਾਣੀ ਸ਼ਬਦ ਸੁਭਾਗਿਆ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵੋ ਸੁਣੋ ਪੜੋ ਨਿਤ ਭਾਈ।
ਸਾਧ ਸੰਗਤ ਜੀ, ਆਓ ਦਰਸ਼ਨ ਕਰੀਏ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ, ਜੋ ਕਿ ਗੁਰਦੁਆਰਾ ਨੌ ਲੱਖਾ ਬਾਗ ਦੇ ਬਿਲਕੁਲ ਸਾਹਮਣੇ ਹੈ। ਇਸ ਜਗ੍ਹਾ ਤੇ ਹੀ ਧੰਨ ਗੁਰੂ ਹਰਰਾਏ ਸਾਹਿਬ ਜੀ ਨੇ ਬਾਬਾ ਗੁਰਦਿੱਤਾ ਜੀ ਦੇ ਗ੍ਰਹਿ ਵਿਖੇ ਅਵਤਾਰ ਧਾਰਿਆ ਸੀ। ਸੋ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਨੇ ਵੀ ਅਵਤਾਰ ਧਾਰਿਆ ਸੀ। ਕਰੋ ਦਰਸ਼ਨ ਗੁਰਦੁਆਰਾ ਸ਼ੀਸ਼ ਮਹਿਲ ਜੀ ਦੇ ਅੰਦਰ ਦਾ ਦ੍ਰਿਸ਼, ਜੋ ਕਿ ਸ਼ੀਸ਼ੇ ਦੀ ਬਣਤਰ ਦੇ ਨਾਲ ਬਣਿਆ ਪਿਆ ਹੈ। ਆਓ ਦਰਸ਼ਨ ਕਰੀਏ ਗੁਰਦੁਆਰਾ ਸ਼ੀਸ਼ ਮਹਿਲ ਜੀ ਦੇ।
ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕੋਟ ਬਿਗਨ ਲਾਥੇ ਪ੍ਰਭ ਸ਼ਰਨਾ, ਕੋਟ ਬਿਗਨ ਲਾਥੇ ਪ੍ਰਭ ਸ਼ਰਨਾ, ਪ੍ਰਗਟੇ ਭਲੇ ਸੰਜੋਗਾ। ਕਰ ਇਸ਼ਨਾਨ, ਕਰ ਇਸ਼ਨਾਨ, ਕਰ ਇਸ਼ਨਾਨ।
ਸਾਧ ਸੰਗਤ ਜੀ, ਤੁਸੀਂ ਦਰਸ਼ਨ ਕਰੋ ਦਮਦਮਾ ਸਾਹਿਬ, ਸਤਵੇਂ ਪਾਤਸ਼ਾਹ ਜੀ ਦਾ ਥੜਾ, ਜਿੱਥੇ ਸਤਿਗੁਰੂ ਜੀ ਦੀਵਾਨ ਲਗਾਇਆ ਕਰਦੇ ਸੀ। ਸੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਜਰੂਰ ਦੱਸਿਓ ਕਮੈਂਟਾਂ ਦੇ ਵਿੱਚ ਤੇ ਆਪਣੀਆਂ ਸ਼ੁਭ ਇੱਛਾਵਾਂ ਜਰੂਰ ਦਿਓ। ਸਾਡੇ ਚੈਨਲ Agam music ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਜੀ। ਇੰਨੀ ਸੇਵਾ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।